ਪਲੇਨ ਹੈ ਜੇ ਤੁਸੀਂ ਕਰੋ ਐਮਸੀਲ ਕਮਿਸ਼ਨਰ ਪੇਜ ਦੇ ਉੱਤੇ ਜੀ ਭਾਜੀ ਰੋਜ਼ 136000 ਕੰਪਲੇਂਟਾਂ ਕਰਦੇ ਕਿਹੜੀ ਤੁਨਵਾਈ ਹੁੰਦੀ ਹੈ ਕੋਣੀ ਹੁੰਦੀ ਸਰ ਕੋਈ ਵੀ ਤੁਨਵਾਈ ਨਹੀਂ ਹੁੰਦੀ ਹੁੰਦਾ ਤੁਸੀਂ ਕਹਿੰਦੇ ਮੈਸ਼ਨਰ ਸਾਹਿਬ 150 ਰੁਪਏ ਲੈ ਰਹੇ ਆ ਗੱਲ ਐਡੀ ਗੱਲ ਕਰ ਰਹੇ ਜਿਹੜੀ ਗੱਲ ਕਰ ਰਹੇ ਕਿਹਾ ਜੀ 100 150 ਲੈ ਰਹੇ ਤੁਸੀਂ ਕਹਿੰਦੇ ਭਾਜੀ ਲੋਕੀ ਕਿੱਧਰ ਜਾਂਦੇ ਆਪਾਂ ਮੈਨੂੰ ਦੱਸੋ ਪੈਸੇ ਜਾਂਦੀ ਕਿੱਧਰ ਪ੍ਰਾਈਵੇਟ ਕੋਈ ਨਹੀਂ ਕਿੱਧਰ ਹੀ ਵਹੇ ਪ੍ਰਾਈਵੇਟ ਅਗਲੇ ਕਰਿਆ ਭਾਜੀ ਕੂੜੇ ਵਾਲੇ ਬੰਦੇ ਕਾਟੇ ਜਿਹੜੇ ਕੋਈ ਕਿੱਧਰ ਜਾਂਦੇ ਲੱਗਦੇ ਭਾਜੀ ਕਰਮਚਾਰੀ ਕੂੜੇ ਲੱਗਦੇ ਭਾਜੀ ਪ੍ਰਾਈਵੇਟ ਬੰਦੇ ਕੂੜੇ ਚੱਕਦੇ ਸਾਡੇ ਗਮਾਂ ਲੜਾਂ ਤੋਂ ਚੱਕਦਾ ਡੋਰ ਸਾਭ ਰੱਖਣਾ। ਅੱਜ ਦੀ ਗੱਲ ਇਹ ਹੈ ਕਿ ਹਾਂ ਤਦੋਂ ਨੂੰ ਕਿਹਾ ਪ੍ਰੋਫੋ ਤੁਸੀਂ ਅਲੀਗੇਸ਼ਨ ਨਹੀਂ ਕਰ ਸਕਦੇ। ਕਿ ਤੁਹਾਡਾ ਕਮਿਸ਼ਨ ਪੈਸੇ ਲੈਂਦਾ ਜਾ ਉਹ ਪਾਜੀ ਪੈਸੇ ਜਾਂਦੇ ਕਿੱਥੇ ਮੈਂ ਤੇ ਪੁੱਛ ਰਿਹਾ। ਤੁਸੀਂ ਦਿੰਦੇ ਹੋ ਤੁਸੀਂ ਦਿੰਦੇ ਕਿਉਂ ਜੀ? ਤੁਸੀਂ ਦਿੰਦੇ ਕਿਉਂ ਕ੍ਰਾਪਸ਼ਨ ਤੁਸੀਂ ਪੈਦਾ ਕਰਦੇ ਹੋ। ਭਾਈ ਸਾਹਿਬ ਤੁਹਾਡੇ ਦਵਾਈ ਕਰਦੇ ਨਹੀਂ ਬਗੈਰ ਪੈਸੇ ਦਿੱਤੇ ਕੂੜਾ ਟਿੱਕੇ ਨਹੀਂ ਜਾਂਦੇ। ਪਾਜੀ ਬਗੈਰ ਪੈਸੇ ਦਿੱਤੇ ਕੰਮ ਨਹੀਂ ਕਰਦੇ। ਆਜੋ ਬਹਿਣ ਨਜ਼ਰ ਕਮਿਸ਼ਨਰ ਨੂੰ ਇੱਥੇ ਬੁਲਾਣੇ ਆ ਜੀ। ਬੁਲਾ ਲਓ। ਕੋਈ ਪੈਸੇ ਮੰਗਾ ਡਾਇਰੈਕਟਰ ਸਾਹਿਬ ਮੌਕੇ ਤੇ ਕੋਲ ਘਰੇ ਛੋਡੇ ਕੋਲ ਜੀ। ਇਦਾਂ ਨਹੀਂ ਬaje ਉਹ ਮੈਂ ਅਰੀਗੇਸ਼ਨ ਕਰਦੀ ਤੁਸੀਂ ਕਹਿੰਦੇ ਕੰਮ ਹੀ ਨਹੀਂ ਹੁੰਦਾ ਸਭ ਤੋਂ ਪਹਿਲਾਂ ਸਵੇਰੇ ਰੋਡ ਲੱਗਦਾ ਜਦੋਂ ਸਵੇਰੇ ਰੋਡ ਕਲੀਅਰ ਹੁੰਦੀ ਹੈ ਵੀਡੀਓ ਬਣਾਓ ਮਾਰਨਾ ਆਉਂਦਾ ਮੇਰੇ ਪਾਰਲੇ ਦੇ ਫੇਸ ਤੇ ਜੇ ਤੁਸੀਂ ਤਾਂ ਜਿਸ ਨੂੰ ਕੋਟ ਕਰਾਉਂਦੀ ਆਂ ਬਾਜੀ ਆਪਾਂ ਗਲਤ ਗੱਲ ਚੀਜ਼ ਨੂੰ ਬਿਲਕੁਲ ਤੁਹਾਡੀ ਚੰਗਾ ਕੰਮ ਕਰ ਰਹੇ ਹੋ ਪਰ ਜਿਹੜੀ ਗੱਲ ਆਪਾਂ ਕੂੜੇ ਵਾਲੇ ਜਿਹੜੇ ਸਫਾਈ ਕਰਮਚਾਰੀ ਹੈ ਉਹ ਕੂੜੇ ਵਾਲਾ ਅਰੇਂਜ ਕਰਾ ਕੇ ਦਿੰਦਾ 100-150 ਰੁਪਏ ਮੇਰੇ ਘਰੋਂ ਲੈ ਕੇ ਜਾਂਦੇ ਔਰ ਮੈਂ ਕਹਿੰਦੀ ਬਾਜੀ ਘਰ ਦੇ ਪੈਸੇ ਤੁਸੀਂ ਦਓ ਮੇਰੇ ਵੈਂਡਰ ਨੂੰ ਅੱਛਾ ਜੀ ਤੁਸੀਂ ਘਰ ਤੋਂ ਕੂੜਾ ਜਗਾਣਾ ਵੀ ਉਹ ਵੈਂਡਰ ਨੇ ਤੁਹਾ ਇਸ ਫਾਈ ਕਰਮਚਾਰੀ ਰੈਂਡਰ ਕਰਕੇ ਦੇਖੋ ਤੁਹਾਨੂੰ ਕਦੋਂ ਪਤਾ ਲੱਗੂ ਕਿ ਫਾਈ ਦੁਕਾਨਾਂ ਤੋਂ ਹੀ ਪਏ ਜਾਂਦੀਆਂ ਦੂਸਰੀ ਪਾਏ ਤੁਸੀਂ ਪ੍ਰਾਈਵੇਟ ਵੈਂਡਰ ਦਿੰਦੇ ਆ ਜੀ ਤੁਸੀਂ ਜਿੰਨੇ ਪਾਏ ਤੁਸੀਂ ਪ੍ਰਾਈਵੇਟ ਰੈਂਡਰ ਕਰਦੇ ਆ ਜੀ ਆਪਾਂ ਜੀ ਸਾਰੇ ਪਾਜੀ ਕੰਮ ਕਿਦਾ ਬਾ ਨਹੀਂ ਹੋਊਗਾ ਤਾਂ ਹੀ ਬਣਾ ਕੰਮ ਕਿਦਾ ਵਾਪਸ ਇਹ ਪ੍ਰਾਈਵੇਟ ਦਾ ਗੌਰਮੈਂਟ ਦਾ ਪ੍ਰਾਈਵੇਟ ਦਾ ਜੀ ਇਹ ਪ੍ਰਾਈਵੇਟ ਦਾ ਦੁਕਾਨਾਂ ਤੋਂ ਚੱਕਣਾ ਪ੍ਰਾਈਵੇਟ ਦਾ ਰੋਡ ਤੋਂ ਚੱਕਣਾ ਕਾਰਪੋਰੇਸ਼ਨ ਦਾ ਜੀ ਕੋਣ ਆ ਕੇ ਚੱਕੂ ਨਾਲ ਹੀ ਕਹਿੰਦੇ ਗੌਰਮੈਂਟ ਵਾਲੇ ਕਰਕੇ ਜਾਂਦੇ ਨੇ ਡੈਨੀ ਨੇ ਸੈਂਟਰ ਤੋਂ ਨਹੀਂ ਆਣੀ ਗੂੜਾ ਨਹੀਂ ਨੋਟ ਦੱਸਦੇ ਪਟਨਾ ਦੇ ਗਾੜੀ ਕੋਲੇ ਅੱਗ ਲਾਈ ਆ ਬੰਦੇ ਉਹ ਵੀ ਅੱਗ ਲਾਈ ਇੰਨੀ ਰੋਡ ਦੇ ਉੱਤੇ ਤੁਹਾਨੂੰ ਰੋਕਿਆ ਦਿਓ ਉਹ ਤਾਂ ਗਲਤੀ ਨਾਲ ਅੱਗ ਲਾਈ ਜਾਂਦਾ ਇਹਨਾਂ ਨਾਲ ਅੱਗ ਲਾਈ ਆ ਪੇਹ ਰੰਦਾ ਨੇ ਰੋਡ ਤੇ ਇਹੋ ਜਿਹਾ ਆਪਾਂ ਕੰਪਲੇਂਟ ਕਰ ਰਹੇ ਆ ਉਹ ਲੰਨ ਆ ਜੀ ਆਪਾਂ ਤੁਹਾਡੇ ਨਾਲ ਨਹੀਂ ਕਰੀ ਗੱਲ ਇੱਕ ਮੇਰਾ ਥੋੜਾ ਵਿਊ ਪਾ ਦਿਓ ਕੋਰਪੋਰੇਸ਼ਨ ਐਮ ਕੀ ਯਾਰ ਸਾਡੇ ਬੁੱਢੇ ਦਰਿਆ 'ਚ ਕਸੀਬ ਰੇ ਦਾ ਪਾਣੀ ਬੰਦ ਆ ਉਹਨਾਂ ਨੂੰ ਚਲਾਨ ਕਰ ਦਿਓ ਜਦੋਂ ਬੁੱਢੇ ਦਰਿਆ ਜਾਊਗਾ ਸੀ ਉਹ ਵੀ ਕੰਮ ਕਰਾਂਗੇ ਜੀ ਭਾਜੀ ਸਾਡੇ ਕੋ ਕੂੜੇ ਦਾ ਕੰਮ ਹੈ ਨਹੀਂ ਨਹੀਂ ਵੀਰ ਤੁਸੀਂ ਰਿਸਪੈਕਟਿਵ ਹੋ ਮੈਂ ਤਾਂ ਆਪਣਾ ਮੁੱਦਾ ਰੱਖ ਰਿਹਾ ਭਾਜੀ ਅਸੀਂ ਤੁਹਾਡੀ ਸੇਵਾ ਕਰਨ ਆਏ ਹਾਂ ਕਿ ਤੁਸੀਂ ਸਾਡੀ ਸੇਵਾ ਕਰਦੇ ਹੋ ਤਾਂ ਮੈਨੂੰ ਨਹੀਂ ਲੱਗ ਰਹੀ ਜੀ ਇਹ ਕਦੋਂ ਸਮਝ ਨਹੀਂ ਲੱਗ ਰਹੀ ਜੀ ਭਾਜੀ ਨਹੀਂ ਚੱਕਿਆ ਐਮਐਲਏ ਸਾਹਿਬ ਤੁਹਾਨੂੰ ਅੰਦੇ ਹੁਣ ਕੋਈ ਇੱਥੇ ਰੋਡ ਤੋਂ ਕੋਈ ਵੀ ਨਹੀਂ ਚੱਕਦਾ ਕੋਈ ਨਾ ਕੋਈ ਬਤਾਵਾ ਦਿੰਦਾ ਤੁਹਾਨੂੰ ਕੋਈ ਗੱਲ ਨਹੀਂ ਅੱਗੇ ਤੋਂ ਕਹਿ ਰਹੇ ਤੁਸੀਂ ਆਪਾਂ ਆਪਾਂ ਇਹਨੂੰ ਕੋਆਪਰੇਟ ਕਰ ਦਿਆ ਤੇਰੇ ਮੈਸੇਜ ਬਜਾਣਿਆ ਜੇ ਤੁਹਾਨੂੰ ਕੰਪਲੇਨਟ ਹੈਗੀ ਤੁਸੀਂ ਕਰੋ ਐਮਸੀਲ ਕਮਿਸ਼ਨਰ ਪੇਜ ਦੇ ਉੱਤੇ ਜੀ ਬਾਜੀ ਰੋਜ਼ 136000 ਕੰਪਲੇਂਟਾਂ ਕਰਦੇ ਕਿਹੜੀ ਤਨਵਾਈ ਹੁੰਦੀ ਕੋਈ ਨਹੀਂ ਹੁੰਦੀ ਸਰ ਕੋਈ ਵੀ ਤਨਵਾਈ ਨਹੀਂ ਹੁੰਦੀ ਕੋਈ ਨਹੀਂ ਹੁੰਦਾ ਤੁਸੀਂ ਕਹਿ ਰਹੇ ਹੋ ਕਿ ਅਫਸਰ ਸਾਹਿਬ 150 ਰੁਪਏ ਲੈ ਰਹੇ ਆ ਤੁਸੀਂ ਇਹ ਗੱਲ ਵੀ ਲੈ ਗੱਲ ਏਡੀ ਗੱਲ ਕਰ ਰਹੇ ਜਿਹੜੀ ਗੱਲ ਕਰਨਾ ਕੋਈ ਨਹੀਂ ਕਿਤੇ ਆ ਜੀ 100 150 ਲੈ ਰਹੇ ਤੁਸੀਂ ਸਾਡੇ ਅਫਸਰ ਸਾਹਿਬ ਇਹ ਕਿੱਧਰ ਜਾਂਦੇ ਆ ਅਸਾਂ ਨੂੰ ਪਤਾ ਕੋਈ ਪੈਸੇ ਜਾਂਦਾ ਨਹੀਂ ਸਾਡੀ ਪ੍ਰਾਈਵੇਟ ਕੋਈ ਨਹੀਂ ਕਿ ਤਰ੍ਹਾਂ ਹੀ ਪੈਸੇ ਪ੍ਰਾਈਵੇਟ ਨੂੰ ਲੱਗਦੇ ਆ ਬਾੜੀ ਕੂੜੇ ਵਾਲੇ ਬੰਦੇ ਕਾਟੇ ਜਿਹੜੇ ਫਾਈਲ ਲੱਗਦੇ ਆ ਬਾੜੀ ਕਰਮਚਾਰੀ ਕੂੜੇ ਲਾਂਦੇ ਆ ਸਾਡੀ ਪ੍ਰਾਈਵੇਟ ਬੰਦੇ ਕੂੜੇ ਚੱਕਦੇ ਆ ਸਾਡੇ ਗਮਾਂ ਡੋਰ ਸਾਹਿਬ ਰਖਣਾ ਕੀ ਗੱਲ ਇਹ ਹੈ ਕਿ ਹਾਂ ਤੁਸੀਂ ਕਿੰਨਾ ਪ੍ਰੂਫ ਤੋਂ ਤੁਸੀਂ ਐਲੀਗੇਸ਼ਨ ਨਹੀਂ ਕਰਦੇ ਤੇ ਡੋਣਾ ਕਮਿਸ਼ਨਰ ਪੈ ਲੈ ਲੈਂਦਾ ਜਾ ਉਹ ਪਾਜੀ ਪੈਸੇ ਜਾਂਦੇ ਕਿੱਥੇ ਮੈਂ ਤੇ ਪੁੱਛ ਰਿਹਾ ਤੁਸੀਂ ਦਿੰਦੇ ਹੋ ਤੁਸੀਂ ਦਿੰਦੇ ਕਿਉਂ ਜੀ ਤੁਸੀਂ ਦਿੰਦੇ ਕਿਉਂ ਕ腐ਸ਼ਨ ਤੁਸੀਂ ਕਰਾ ਕਰਦੇ ਹੋ ਭਾਈ ਸਾਹਿਬ ਤੁਹਾਡੇ ਦਵਾਈ ਕਰਦੇ ਨਹੀਂ ਬਗੈਰ ਪੈਸੇ ਦੀ ਤੇ ਗੁੜਾ ਟੱਕੇ ਨਹੀਂ ਜਾਂਦੀ ਹਾਲੀ ਆਜੀ ਪਾਜੀ ਬਗੈਰ ਪੈਸੇ ਦੀ ਕਰਦਾ ਜਾਂਦਾ ਆਜੋ ਬੈਨ ਨਾ ਦੇ ਕਮਿਸ਼ਨਰ ਤੋਂ ਅਸੀਂ ਇੱਥੇ ਬੁਲਾਣੇ ਆ ਜੀ ਬੁਲਾ ਲਓ ਕੋਈ ਪੈਸੇ ਮੰਗਾ ਡਾਇਰੈਕਟਰ ਸਾਹਿਬ ਮੌਕੇ ਤੇ ਕਾਲ ਘੜੇ ਰੋਡੇ ਕੋਲ ਜੀ ਇਦਾਂ ਨਹੀਂ ਭਾਈ ਜੇ ਤੁਸੀਂ ਅਰਗੇਮੈਂਟ ਕਰ ਦਿੱਤੀ ਤੁਸੀਂ ਕਹਿੰਦੇ ਕੰਮ ਹੀ ਨਹੀਂ ਹੁੰਦਾ ਸਭ ਤੋਂ ਪਹਿਲਾਂ ਸਵੇਰੇ ਰੋਡ ਲੱਗਦਾ ਜਦੋਂ ਰੋਡ ਕਲੀਅਰ ਹੁੰਦਾ ਵੀਡੀਓ ਬਣਾਓ ਹਾਂ ਨਾਲੋਂ ਮੇਰੇ ਪਾਸਾ ਨੇ ਭੇਜ ਤੇ ਫਿਰ ਤੁਸੀਂ ਤਾਂ ਜਿੱਦ ਨੂੰ ਕੋਡ ਕਰੋ ਬਾਜੀ ਆਪਾਂ ਗਲਤ ਗੱਲ ਨਹੀਂ ਨੂੰ ਬਿਲਕੁਲ ਤੁਹਾਡੀ ਚੰਗਾ ਕੰਮ ਕਰਾ ਪਰ ਜਿਹੜੀ ਗੱਲ ਆਪਾਂ ਕੂੜੇ ਵਾਲੇ ਜਿਹੜੇ ਸਫਾਈ ਕਰਮਚਾਰੀ ਹੈ ਉਹ ਕੂੜੇ ਵਾਲਾ ਅਰੇਂਜ ਕਰਾ ਕੇ ਦਿੰਦੇ 1.5 100 ਰੁਪਏ ਮੇਰੇ ਘਰੋਂ ਲੈ ਕੇ ਜਾਂਦੇ ਔਰ ਮੈਂ ਭਾਜੀ ਕਰਦੇ ਪੈਸੇ ਤੁਸੀਂ ਦੋਗੇ ਵੈਂਡਰ ਨੂੰ ਅੱਛਾ ਜੀ ਤੁਸੀਂ ਘਰ ਚੋਂ ਕੂੜਾ ਜਗਾਣਾ ਵੀ ਉਹ ਵੈਂਡਰ ਨੇ ਤੁਹਾਡੇ ਕੋਲ ਪੈਸੇ ਲੈਣੇ ਆ ਉਹ ਸਫਾਈ ਕਰਮਚ ਸਵੈ ਕਰਮਚਾਰੀ ਰੈਂਜ ਕਰਾ ਕੇ ਦੇਗਾ ਤੁਹਾਨੂੰ ਕਦਾ ਪਤਾ ਲੱਗੂ ਸਵੈ ਦੁਕਾਨਾਂ ਤੋਂ ਵੀ ਪਏ ਜਾਂਦੇ ਆ ਦੂਸਰੇ ਪਏ ਤੁਸੀਂ ਪ੍ਰਾਈਵੇਟ ਵੈਂਡਰ ਦਿੰਦੇ ਆ ਜੀ ਤੁਸੀਂ ਕਿੰਨੇ ਪਏ ਸੁਦੀਪ ਪਏ ਰੈਂਡ ਕਰਾ ਲਿਆ ਆਪਾਂ ਜੀ ਦੇਖੋ ਸਾਰੇ ਨੇ ਪਾਜੀ ਕੰਮ ਕਿਦਾ ਬਾਣੀ ਹੋਊਂਗੇ ਤਾਂ ਹੀ ਬੋਲਾਂਗੇ ਅੰਮ ਕਿਦਾ ਬਾਪ ਇਹ ਪ੍ਰਾਈਵੇਟ ਦਾ ਹੰਕਾਰ ਬੜਾ ਪ੍ਰਾਈਵੇਟ ਦਾ ਜੀ ਇਹ ਪ੍ਰਾਈਵੇਟ ਦਾ ਦੁਕਾਨਾਂ ਤੋਂ ਚੱਕਣਾ ਪ੍ਰਾਈਵੇਟ ਦਾ ਰੋਡ ਤੋਂ ਚੱਕਣਾ ਕਾਰਪੋਰੇਸ਼ਨ ਦਾ ਜੀ ਕੋਣ ਆ ਕੇ ਚੱਕੋ ਗਦਰਨ ਵਾਲੇ ਕਹਿੰਦੇ ਗੌਰਮੈਂਟ ਵਾਲੇ ਕਰਕੇ ਜਾਂਦੇ ਨੇ ਉਹ ਵੀ ਅੱਗ ਨਹੀਂ ਬੁੜਾ ਨਹੀਂ ਤੁੜਦਾ ਤੇ ਪਾਣੀ ਵਾਲੇ ਕੋਣੇ ਅੱਗ ਲਾਈ ਆ ਬੰਦੇ ਉਹ ਵੀ ਅੱਗ ਲਾਈ ਇੰਨੀ ਰੋਡ ਦੇ ਉੱਤੇ ਹੀ ਤੁਹਾਨੂੰ ਰੋਕ ਕੇ ਦਿਓ ਉਹ ਤਾਂ ਗਲਤੀ ਨਾਲ ਅੱਗ ਲਾਈ ਜਾਂਦਾ ਚੱਕੋ ਨਾਲ ਅੱਗ ਲਾਈ ਆ ਪੇਜ ਜਾਂਦਾ ਨੇ ਰੋਡ ਤੇ ਇਹੋ ਜਿਹਾ ਆਪਾਂ ਕੰਪਲੇਂਟ ਕਰਾਉਂਦੇ ਆਂ ਬਾਜੀ ਆਪਾਂ ਤੁਹਾਡੇ ਨਾਲ ਹੀ ਗੈਰਟੀ ਕੀਤੀ ਜੀ ਬੰਦੇ ਵਾਲ ਇੱਕ ਮੇਰਾ ਵੀਊ ਪਾ ਦਿਓ ਕੋਰਪੋਰੇਸ਼ਨ ਐਮ ਕੇ ਯਾਰ ਸਾਡੇ ਬੁੱਢੇ ਦਰਿਆ ਦੇ ਕਦੀਰ ਜੀ ਦਾ ਪਾਣੀ ਬੰਦ ਆ ਉਹਨਾਂ ਨੇ ਵੀ ਇਲਾਨ ਕਰਦੇ ਕੋ ਜਦੋਂ ਬੁੱਢੇ ਦਰਿਆ ਜਾਊਗਾ ਸੀ ਉਹ ਵੀ ਕੰਮ ਕਰਾਂਗੇ ਬਾਜੀ ਸਾਡੇ ਕੋ ਕੂੜੇ ਦਾ ਕੰਮ ਨਹੀਂ ਨਹੀਂ ਕਰ ਫਿਰ ਤੁਸੀਂ ਰਿਸਪੈਕਟਿਵ ਹੋ ਮੈਂ ਤਾਂ ਆਪਣਾ ਮੁੱਦਾ ਰੱਖ ਰਿਹਾ ਬਾਜੀ ਅਸੀਂ ਤੁਹਾਡੀ ਸੇਵਾ ਕਰਨਾ ਆਏ ਆ ਕਿ ਤੁਸੀਂ ਸਾਡੀ ਸੇਵਾ ਕਰਦੇ ਹੋ ਤਾਂ ਮੈਨੂੰ ਤਾਂ ਨਹੀਂ ਲੱਗ ਰਹੀ ਜੀ ਇਹ ਕਦੋਂ ਸਮਝ ਨਹੀਂ ਲੱਗ ਰਹੀ ਜੀ ਹੋਰ ਬਾਜੀ ਨਹੀਂ ਚੱਕਿਆ ਐਮਐਲਏ ਸਾਹਿਬ ਤੁਹਾਨੂੰ ਅੰਦੇ ਹੁਣ ਕੋਈ ਇੱਥੇ ਰੋਡ ਤੋਂ ਕੋਈ ਵੀ ਨਹੀਂ ਚੱਕਦਾ ਕੋਈ ਨਾ ਕੋਈ ਬੰਤਾ ਹੱਸਦਾ ਤੁਹਾਨੂੰ ਕੋਈ ਗੱਲ ਨਹੀਂ ਅੱਗੇ ਤੋਂ ਕਹਿ ਰੱਖੋ ਤੁਸੀਂ ਆਪਾਂ ਆਪਾਂ ਇਹਨੂੰ ਕੋਆਪਰੇਟ ਕਰ ਦਿਆ ਤੇਰੇ ਮੈਸੇਜ ਬਜਾ